ਸ਼ਾਸਤਰ ਵਿੱਚ ਚਾਰ ਤਰ੍ਹਾਂ ਦੀ ਵਾਸ਼ਨਾ ਗੁਰਮੁਖੋ, ਜਿਹੜੀ ਬੰਦੇ ਨੂੰ ਸਦਾ ਦੁਖੀ ਰੱਖਦੀ ਹੈ। ਚਾਰ ਤਰ੍ਹਾਂ ਦੀ ਵਾਸ਼ਨਾ ਦੇ ਵਿੱਚ ਇੱਕ ਪੁੱਤਰ ਵਾਸ਼ਨਾ ਵੀ ਹੈ। ਜਿਹਦੇ ਨਹੀਂ ਹੋਇਆ ਉਹ ਵੀ ਬੜਾ ਦੁਖੀ ਹੈ। ਉਹ ਕਹਿੰਦਾ ਮੈਨੂੰ ਚੰਗਾ ਹੀ ਕੁਝ ਨਹੀਂ ਲੱਗਦਾ, ਜਿਹਦੇ ਨਹੀਂ ਹੋਇਆ। ਤੇ ਜਿਹਦਾ ਹੋ ਕੇ ਬਿਮਾਰ ਰਹਿੰਦਾ ਹੈ ਉਹ ਉਦੋਂ ਵੀ ਦੁਖੀ ਹੈ। ਜਿਹਦਾ ਹੋ ਕੇ ਨਲਾਇਕ ਨਿਕਲ ਗਿਆ ਉਹ ਸਾਰਿਆਂ ਤੋਂ ਹੀ ਦੁਖੀ, ਤੇ ਜਿਹਦਾ ਹੋ ਕੇ ਚੜ੍ਹਾਈ ਕਰ ਗਿਆ ਉਹ ਉਦੋਂ ਵੀ ਦੁਖੀ। ਇਹ ਪੁੱਤਰ ਵਾਸ਼ਨਾ ਸਦਾ ਹੀ ਦੁੱਖ ਦਿੰਦੀ ਹੈ। ਪਰ ਇਸ ਵਾਸ਼ਨਾ ਤੋਂ ਕੋਈ ਉੱਪਰ ਨਹੀਂ ਜਾ ਸਕਦਾ। ਬੰਦਾ ਪੁੱਤਰ ਹੀ ਭਾਲਦਾ, ਪੁੱਤਰ ਪੁੱਤਰ ਹੀ ਹੁੰਦੀ ਹੈ ਜਿੱਥੇ ਵੀ ਜਾਈਦਾ ਹੈ। ਕੋਈ ਨਹੀਂ ਕਹਿੰਦਾ ਧੀ ਪੈਦਾ ਹੋਵੇ, ਪੁੱਤਰ ਹੀ ਪੁੱਤਰ। ਗੁਰਮੁਖੋ, ਕਿਉਂ ਰੱਬ ਨਾਲ ਮੱਥਾ ਲਾਉਨੇ ਹੋ? ਜੇ ਧੀਆਂ ਧਰਤੀ ਤੇ ਆਉਣੋਂ ਹਟ ਗਈਆਂ, ਦੁਨੀਆ ਖਲੋ ਜੂਗੀ। ਇਹ ਰੱਬ ਦੀ ਦਾਤ ਹੈ। ਬਸ ਜਿੱਥੇ ਜਾਈਦਾ ਪੁੱਤਰ ਹੀ ਪੁੱਤਰ, ਪੁੱਤਰ ਹੀ ਪੁੱਤਰ। ਮੈਨੂੰ ਤਾਂ ਅੱਜ ਤਾਈਂ ਨਹੀਂ ਕੋਈ ਮਿਲਿਆ ਵੀ ਬਾਬਾ ਜੀ ਫਲ ਪਾ ਦਿਓ ਧੀ ਹੋ ਜੇ, ਕੋਈ ਨਹੀਂ ਮਿਲਿਆ ਇਹੋ ਜਿਹਾ। ਬਸ ਪੁੱਤ ਹੀ ਪੁੱਤ। ਭੋਰਾ ਭੋਰਾ ਲੜਕੀਆਂ ਵਿਚਾਰੀਆਂ ਦੋ ਦੋ ਢਾਈ ਢਾਈ ਸਾਲ ਦੀਆਂ, ਉਹਨਾਂ ਨੂੰ ਮੇਰੇ ਮੂਹਰੇ ਕਰ ਦਿੰਦੇ ਆ, ਬਾਬਾ ਜੀ ਇਹਨੂੰ ਵੀਰਾ ਦੇ ਦਿਓ। ਉਹ ਵਿਚਾਰੀਆਂ ਸਿਖਾਈਆਂ, ਵੀਰਾ ਦੇ ਦਿਓ, ਵੀਰਾ ਦੇ ਦਿਓ। ਪਰ ਗੁਰਮੁਖੋ, ਕਦੇ ਤੁਸੀਂ ਇਹ ਸੋਚਿਆ ਉਸ ਬੱਚੀ ਦੇ ਦਿਲ ਤੇ ਕੀ ਬੀਤਦੀ ਹੋਊਗੀ? ਉਹ ਤਾਂ ਸੋਚਦੀ ਹੋਊਗੀ ਵੀ ਮੇਰੀ ਤਾਂ ਲੋੜ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਤਾਂ ਵੀਰਾ ਚਾਹੀਦਾ, ਇਹਨਾਂ ਨੂੰ ਤਾਂ ਪੁੱਤ ਚਾਹੀਦਾ, ਵੀ ਮੈਂ ਤਾਂ ਐਵੇਂ ਹੀ ਆ ਇੱਥੇ, ਇਹਨਾਂ ਨੂੰ ਤੇ ਪੁੱਤਰ ਚਾਹੀਦਾ। ਵੇਖੋ ਸਾਡੇ ਸਮਾਜ ਦਾ ਢਾਂਚਾ ਕਿਦਾਂ ਦਾ। ਤੇ ਪੁੱਤ ਜੰਮੇ ਤੇ ਉਹ ਖੁਸ਼ੀਆਂ ਮਨਾਉਂਦੇ ਆ ਲੋਕ, ਕਿਧਰੇ ਲੋਹੜੀਆਂ ਭੰਗੜੇ ਪੈਂਦੇ ਆ, ਢੋਲ ਵੱਜਦੇ ਆ, ਡੀਜੇ ਲੱਗਦੇ ਆ। ਤੇ ਜਿਨ੍ਹਾਂ ਦੇ ਧੀ ਹੋਈ ਹੁੰਦੀ ਉਹ ਵਿਚਾਰੇ ਅੰਦਰ ਵੜੇ ਹੁੰਦੇ ਆ। ਕਦੇ ਸੋਚਿਆ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ? ਇਹ ਕਿੱਦਾਂ ਦਾ ਸਿਸਟਮ ਹੈ ਸਾਡੇ ਸਮਾਜ ਦਾ? ਪੁੱਤਰ ਵੀ ਉਹਦੀ ਦਾਤ ਹੈ, ਧੀ ਵੀ ਉਹਦੀ ਦਾਤ ਹੈ।